ਕੀ ਕਹਿਣਾ ਚਾਹੋਗੇ ਮੰਡੀ
ਮੈਂ ਬਲਵਿੰਦਰ ਸਿੰਘ ਸੰਧੂ ਜੀ। ਮੰਡੀ ਦੇ ਵਿੱਚ ਅੱਤ ਮਾੜਾ ਹਾਲ ਆ ਇੰਨਾ। ਇਹ ਜਿਹੜੀ ਮੰਡੀ ਆ, ਦਾਣਾ ਮੰਡੀ ਅਵਾਨ, ਇਹ ਸਾਡੀ ਅਜਨਾਲਾ ਸਬ ਡਿਵੀਜ਼ਨ ਤੋਂ ਦੂਜੀ ਵੱਡੀ ਮੰਡੀ ਆ। ਬਾਕੀ ਨਿੱਕੀਆਂ ਮੰਡੀਆਂ ਸੀਗੀਆਂ। ਇਹਦੀ ਅਰਾਈਵਲ ਜਿਹੜੀ ਆ ਟੋਟਲ, ਜਿੱਦਾਂ ਅੱਗੇ ਆਪਾਂ ਆੜ੍ਹਤੀ ਸਾਹਿਬ ਕੋਲ ਵੀ ਸੁਣੀ ਆ ਕਿ 7 ਤੋਂ 8 ਲੱਖ ਬੋਰੀ ਤੋੜਾ ਝੋਨਾ ਜਿਹੜਾ ਇਹਦੇ 'ਚ ਹਰ ਸਾਲ ਆਉਂਦਾ ਸੀਗਾ। ਇਹਨਾਂ ਦਿਨਾਂ 'ਚ ਲੱਖ ਤੋਂ 1.5 ਲੱਖ ਤੋੜਾ, 2 ਲੱਖ ਤੋੜਾ ਆ ਜਾਂਦਾ ਸੀ। ਅੱਜ ਹਜ਼ਾਰਾਂ 'ਚ ਆ, ਸ਼ਾਇਦ 1000 1500 ਤੋੜਾ ਵੱਧ ਤੋਂ ਵੱਧ ਹੁਣ ਤੱਕ ਮੰਡੀ 'ਚ ਆਇਆ ਆ। ਇਹਦੇ ਕਰਕੇ ਮੰਡੀ 'ਚ ਨਾ ਆਉਣ ਕਰਕੇ ਜਿਹੜਾ ਆੜ੍ਹਤੀ ਆ ਉਹ ਵੀ ਚੁੱਪ ਬੈਠਾ ਆ, ਉਹ ਵੀ ਵਿਹਲਾ ਬੈਠਾ ਆ, ਜਿਹੜੀ ਲੇਬਰ ਆ ਉਹ ਵੀ ਵਿਹਲੀ ਬੈਠੀ ਆ। ਕਿਸਾਨ ਤਾਂ ਮਰਿਆ ਹੀ ਆ, ਅੰਨਦਾਤਾ ਦੇ ਤੇ ਪੱਲੇ ਕੁਝ ਨਹੀਂ ਰਹਿ ਗਿਆ। ਅੰਨਦਾਤਾ ਤੇ ਹੁਣ ਜੇ ਮੰਡੀ 'ਚ ਆਉਂਦਾ ਤੇ ਮੰਡੀ 'ਚ ਝੋਨਾ ਸੁੱਟਣ ਵਾਸਤੇ ਆਉਂਦਾ, ਵੇਚਣ ਵਾਸਤੇ ਨਹੀਂ, ਕਿਉਂਕਿ ਹਾਲਾਤ ਇਦਾਂ ਦੇ ਬਣ ਗਏ ਆ ਵੀ ਸੁੱਟਣ ਵਾਲੀ ਸਥਿਤੀ ਬਣ ਗਈ ਆ। ਝੋਨੇ ਦਾ ਰੰਗ ਬਦਰੰਗ ਹੋ ਗਿਆ ਆ, ਨਾ ਇਹਦਾ ਕੋਈ ਰੇਟ ਮਿਲਦਾ ਆ, ਨਾ ਕੋਈ ਗੱਲ, ਨਾ ਕੋਈ ਬਾਤ।
ਕਿੰਨਾ ਕੁ ਰੇਟ ਤੇ ਹੁਣ ਕੀ ਰੇਟ ਮਿਲ ਰਿਹਾ?
ਪਹਿਲਾਂ ਵੇਖੋ ਜੀ, ਇਹ ਜਿਹੜੀ 1692 ਆ, ਜਿਹੜੀ ਪਰਮਲ ਦੇ ਵਿੱਚ ਆਪਾਂ ਖਲੋਤੇ ਆ, ਇਹ 1692 ਪਰਮਲ ਦਾ ਰੇਟ ਜਿਹੜਾ ਆ 3000 3500 ਤੱਕ ਵੀ ਲੱਗਦਾ ਸੀਗਾ। ਇਸ ਵੇਲੇ ਇਹਦਾ ਰੇਟ 1000 ਤੋਂ 1500 ਰੁਪਿਆ ਲੱਗਣ ਡਿਆ ਆ। 2000 ਰੁਪਿਆ ਕੁਇੰਟਲ ਦਾ ਘਟ ਗਿਆ। ਦੂਜੇ ਨੰਬਰ ਤੇ ਇਹਦੀ ਜਿਹੜੀ ਝਾੜ ਆ ਉਹ ਰਹਿ ਗਿਆ 2 ਤੋਂ 3 ਕੁਇੰਟਲ।
ਫਸਲਾਂ ਅੱਜ ਵੀ ਪਾਣੀ ਵਿੱਚ ਡੁੱਬੀਆਂ ਪਈਆਂ।
ਫਸਲਾਂ ਅੱਜ ਵੀ ਕਈ ਖੇਤਰ ਆ ਜਿਨ੍ਹਾਂ ਦੇ ਵਿੱਚ, ਨੀਵੇਂ ਖੇਤਰਾਂ ਦੇ ਵਿੱਚ 2-2 ਫੁੱਟ ਪਾਣੀ ਅੱਜ ਵੀ ਆ। ਉਹਨਾਂ 'ਚ ਕਣਕ ਬੀਜਣ ਦੇ ਵੀ ਆਸਾਰ ਨਹੀਂ ਗੇ। ਜੇ ਕੋਈ ਸਰਕਾਰ ਨੇ ਇਹਨਾਂ ਲੋਕਾਂ ਦੀ ਸਾਰ ਨਾ ਲਈ, ਪਾਣੀ ਕਿਸੇ ਬੰਨੇ ਨਿਕਲ ਨਹੀਂ ਰਿਹਾ। ਕੋਈ ਨਾਲਿਆਂ ਦੀ ਸਫਾਈ ਨਹੀਂ ਹੋਈ। ਕੋਈ ਸਫਾਈ ਹੁੰਦੀ, ਕੋਈ ਨਾਲੇ ਜਿਹੜੇ ਸੀ, ਨਾਲੇ ਸੀਗੇ, ਉਹ ਸਾਫ਼ ਹੋਏ ਹੁੰਦੇ ਤੇ ਪਾਣੀ ਨਿਕਲ ਜਾਂਦਾ। ਪਾਣੀ ਨਿਕਲਣ ਦੇ ਕੋਈ ਆਸਾਰ ਹੀ ਨਹੀਂ ਗੇ।
ਅੱਗ ਲਾਉਂਦੇ ਆ ਤੇ ਕਿਸਾਨ ਆ ਜਾਂਦੇ, ਬੱਤੀ ਮਾਰ ਜਾਂਦੇ।
ਵੇਖੋ ਜੀ, ਸਾਡੀ ਦੇਸ਼ ਦੀ ਸਰਵਉੱਚ ਅਦਾਲਤ ਨੇ ਇੱਕ ਫੈਸਲਾ ਕੀਤਾ ਆ ਵੀ ਜਿਹੜੇ ਅੱਗ ਲਾਉਣ ਦਾ ਮਸਲਾ ਹੈ ਉਹਨੂੰ ਬਿਲਕੁਲ ਖਤਮ ਕਰ ਦਿਓ। ਉਹਨਾਂ ਤੇ ਸਰਕਾਰਾਂ ਨੂੰ ਹੁਕਮ ਦੇਤਾ, ਵਿੱਚੇ ਹੀ ਪੰਜਾਬ ਸਰਕਾਰ ਨੂੰ ਹੁਕਮ ਦੇਤਾ ਵੀ ਜੇ ਕੋਈ ਕਿਸਾਨ ਲਾਉਂਦਾ ਉੱਤੇ ਪਰਚਾ ਦਰਜ ਕਰ ਦਿਓ। ਪਰਚਾ ਦਰਜ ਕਰਕੇ ਇੱਥੋਂ ਤੱਕ ਉਹਨਾਂ ਕਹਿਤਾ ਵੀ ਕਿੰਨੇ ਕੁ ਕਿਸਾਨ ਲਾਉਂਦੇ ਸਾਰੇ ਅੰਦਰ ਦੇ ਦਿਓ, ਸਾਰੇ ਅਰੈਸਟ ਕਰ ਲਓ। ਜੇ ਉਹਨਾਂ ਨੂੰ ਅਰੈਸਟ ਕਰਦੇ ਆ, ਹੁਣ ਕਿਸਾਨ ਤੇ ਫਸ ਗਿਆ, ਸੱਪ ਦੇ ਮੂੰਹ ਕੋਹੜ ਕਿਰਲੀ ਵਾਲੀ ਗੱਲ ਹੋ ਗਈ। ਜੇ ਤਾਂ ਉਹ ਲਾਊਗਾ, ਪਰਾਲੀ ਨੂੰ ਅੱਗ ਲਾਊਗਾ ਤੇ ਪੁਲਿਸ ਪਰਚਾ ਕਰੂਗੀ। ਜੇ ਉਹ ਪਰਾਲੀ ਨੂੰ ਅੱਗ ਨਹੀਂ ਲਾਊਗਾ ਤੇ ਉਹ ਕਣਕ ਨਹੀਂ ਬੀਜ ਸਕੂਗਾ।
ਕੀ ਹਾਲਾਤ ਨੇ ਮੰਡੀਆਂ ਦੇ ਜੀ?
ਮੇਰਾ ਨਾਂ ਜੀ ਸੁਖਵਿੰਦਰ ਸਿੰਘ, ਪਿੰਡ ਮੇਰਾ ਕਤਲੇ ਆ ਜੀ। ਤੇ ਬਸ ਮੰਡੀ ਦੇ ਵਿੱਚ ਆਏ ਆ ਜੀ, ਬਸ ਇਹੋ ਹੀ ਮਤਲਬ ਕਿ ਜਿਹੜਾ ਕੋਈ ਥੋੜਾ ਬਹੁਤਾ ਝੋਨਾ ਲੈ ਕੇ ਆਏ ਆ ਤੇ ਉਹ ਤੁਹਾਨੂੰ ਪਤਾ ਹੈ ਨਿਰੀ ਮਿੱਟੀ ਆ ਜੀ। ਜਿਨ੍ਹਾਂ ਨੇ ਪੈਸੇ ਦੇਣੇ ਉਹਨਾਂ ਫਿਰ ਮਿੱਟੀ ਦੇ ਪੈਸੇ ਥੋੜਾ ਦੇਣੇ ਆ ਜੀ। ਅਸੀਂ ਕਹਿੰਦੇ ਕਿ ਚਲੋ ਇਹ ਜੀ ਜਿਹੜੇ ਮਤਲਬ ਕਿ ਹੜ੍ਹ ਆਏ ਆ ਜੀ, ਹੜ੍ਹਾਂ ਦਾ ਕਾਰਨ ਸਾਰਾ ਸਾਡਾ ਨੁਕਸਾਨ ਹੋ ਗਿਆ।
ਮਿੱਟੀ ਹੁੰਦਾ ਝੋਨੇ?
ਜਿਨ੍ਹਾਂ ਨੇ ਪੈਸੇ ਦੇਣੇ ਆ ਉਹਨਾਂ ਸਾਨੂੰ ਮਿੱਟੀ ਦੇ ਥੋੜਾ ਪੈਸੇ ਦੇਣੇ, ਪਰ ਚਲੋ ਮੈਂ ਕਹਿੰਦਾ ਉਹਨਾਂ ਦੀ ਫੇਰ ਵੀ ਬਹਾਦਰੀ ਹੈ ਜੀ, ਸਾਡੇ ਥੋੜੇ ਬਹੁਤੇ ਸਾਨੂੰ ਕੋਈ ਸਾਡੀ ਕੋਈ ਸਹਾਇਤਾ ਕਰੀ ਜਾਂਦੇ, ਸਾਨੂੰ ਉਹਨਾਂ ਦਾ ਇੰਨਾ ਹੀ ਧੰਨਵਾਦ ਜਿਹੜੇ ਸਾਡੀ ਖਰੀਦੀ ਜਾਂਦੇ ਜੀ, ਮਿੱਟੀ ਸਾਡੀ ਖਰੀਦੀ ਜਾਂਦੇ ਜੀ ਜਿਹੜੇ।
ਕਿੰਨਾ ਕੁ ਝਾੜ ਨਿਕਲ ਰਿਹਾ? ਕਿਉਂਕਿ ਪਹਿਲਾਂ ਤਾਂ ਬਹੁਤ ਨਿਕਲਦਾ ਸੀ।
ਝਾੜ ਜੀ ਸਰ ਜੀ, ਹੁਣ ਤਾਂ ਝਾੜ ਤੁਸੀਂ ਲਾ ਲਓ ਹਿਸਾਬ ਕਿ ਮਤਲਬ ਕਿ ਜਿਹੜੇ ਝੋਨੇ ਆ ਹੁਣ ਤਾਂ ਮਰ ਕੇ ਇਹ 4-5 ਕੁਇੰਟਲ ਨਿਕਲਦੇ ਆ ਜੀ ਮਿੱਟੀ ਵਾਲੇ ਝੋਨੇ, ਤੇ ਜਿਹੜੇ ਦੂਜੇ ਵੀ ਮਤਲਬ ਕਿ ਉਹ 5-6 ਕੁਇੰਟਲ ਨਿਕਲ ਜਾਂਦੇ। ਵੇਖਣ ਨੂੰ ਬਹੁਤ ਸੋਹਣੇ ਝੋਨੇ, ਪਰ ਹੈ ਪੱਲੇ ਕੁਛ ਨਹੀਂ, ਜਦ ਪਰਾਲੀਆਂ ਹਰੀਆਂ ਜੀ ਬਸ।
ਖਰਚਾ ਕਾਫੀ ਆ ਜਾਂਦਾ ਜੀ।
ਖਰਚਾ ਜੀ, ਖਰਚਾ ਸਾਰਾ ਆ ਗਿਆ ਜੀ। ਹੁਣ ਤਾਂ ਝੋਨੇ ਵੱਢਣੇ ਸੀ ਬਸ, ਹੁਣ ਵਢਾਈ ਤੇ ਤਿਆਰ ਬੈਠੇ ਹਾਂ ਕਿ ਚਲੋ ਝੋਨੇ ਵੱਢੇ ਜਾਣ। ਕਈ ਆਪਣੇ ਕੰਮ ਲੀਕੇ ਹੁੰਦੇ ਆ ਜੀ, ਉਹ ਜਿਹੜੇ ਲੀਕੇ ਕੰਮ ਸਾਰੇ ਵਿੱਚੇ ਰਹਿ ਗਏ ਆ ਜੀ, ਕੋਈ ਕੰਮ ਨਹੀਂ ਹੋਣਾ ਜੀ।
ਸਰਕਾਰ ਕੋਲ ਕੀ ਮੰਗ ਕਰਦੇ?
ਜੀ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਕਿ ਸਰਕਾਰ ਕਹਿੰਦਾ ਕਿ 20,000 ਰੁਪਇਆ ਕਿੱਲੇ ਦਾ ਦੇਣਗੇ, ਚਲੋ 20,000 ਰੁਪਇਆ ਸਾਨੂੰ ਮਿਲ ਜਾਵੇ, ਚਲੋ ਸਾਡੀਆਂ ਕਣਕਾਂ ਕੁਣਕਾਂ ਬੀਜੀਆਂ ਜਾਣ ਤੇ ਬਸ ਸਾਨੂੰ ਸਰਕਾਰ ਦਾ ਇੰਨਾ ਹੀ ਬਹੁਤ ਧੰਨਵਾਦ ਹੋ ਜਾਊਗਾ ਜੀ। ਤੇ ਅਸੀਂ ਦੂਜੀ ਗੱਲ ਕਹਿੰਦੇ ਆ ਕਿ ਚਲੋ ਜਿਹੜੇ ਨਿਵਾਨ ਥਾਂ ਆ, ਜਿਹੜੇ ਨਿਵਾਨ ਥਾਂ ਆ, ਨਿਵਾਨ ਥਾਵਾਂ ਤੇ ਮਤਲਬ ਕਿ ਪੰਪ ਪੁੰਪ ਲਾ ਕੇ ਚਲੋ ਸਰਕਾਰ ਚਲੋ ਪਾਣੀ ਪੂਣੀ ਕੱਢ ਦਵੇ ਸਾਡਾ ਥੋੜਾ ਬਹੁਤਾ, ਜਾਂ ਕਿਤੇ ਜੇਸੀਬੀਆਂ ਨਾਲ ਟੋਏ ਮਾਰ ਕੇ ਪਾਣੀ ਸਾਡਾ ਇੱਕ ਥਾਂ ਇਕੱਠਾ ਹੋ ਜਾਏ, ਸਾਡੇ ਕੋਲ 10-10 ਮਰਲੇ ਪੈਲੀ ਖਰਾਬ ਵੀ ਹੋ ਜਾਊਗੀ, ਮਤਲਬ ਕਿ ਦੂਜੀ ਸਾਡੀ ਕਣਕ ਬੀਜੀ ਜਾਊਗੀ ਜੀ।
ਇੱਕ ਮਿੰਟ, ਇੱਕ ਮਿੰਟ।
ਇਹ ਹੁਣ ਸਾਡੀ ਗੌਰਮੈਂਟ ਨੂੰ ਇਹ ਚਾਹੀਦਾ ਕਿ ਸਹਿਯੋਗ ਦਿਓ ਸਾਨੂੰ, ਭਾਵੇਂ ਪੈਲੀਆਂ 'ਚ ਟੋਏ ਮਾਰ ਕੇ 10-10 ਮਰਲੇ ਸਾਡੀ ਪੈਲੀ ਪੁੱਟੀ ਵੀ ਜਾਊਗੀ, ਉਹਨਾਂ ਵਿੱਚ ਪਾਣੀ ਆ ਜਾਏ ਤੇ ਉਹ ਦੂਜੀ ਪੈਲੀ ਵੱਤਰ ਆ ਜਾਏ ਤੇ ਸਾਡੀਆਂ ਕਣਕਾਂ ਬੀਜੀਆਂ ਜਾਣਗੀਆਂ। ਅਸੀਂ ਤਾਂ ਸਰਕਾਰ ਗਾੜੀ ਇਹੋ ਬੇਨਤੀ ਕਰਦੇ ਹਾਂ ਕਿ ਜਿੱਥੇ ਲਾਗੇ ਕੋਈ ਡਰੇਨ ਆ, ਸਾਡਾ ਦੂਰੋਂ ਨੀਰੋਂ ਪੈਪ ਪਾ ਕੇ ਸਾਡੀਆਂ ਪੈਲੀਆਂ ਦੇ ਪਾਣੀ ਨਿਕਲ ਜਾਣ ਤੇ ਸਾਡੇ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਕੋਈ ਥੋੜੀਆਂ ਬਹੁਤੀਆਂ ਕਣਕਾਂ ਨੇ, ਚਲੋ ਕਣਕਾਂ ਬੀਜੀਆਂ ਜਾਣ, ਚਲੋ ਆਉਣ ਵਾਲਾ ਸੀਜ਼ਨ ਹੀ ਸਾਡਾ ਕੋਈ ਚੰਗਾ ਹੋ ਜਾਵੇ ਜੀ। ਪਿਛਲਾ ਤੇ ਸਾਰਾ ਬਰਬਾਦ ਹੋ ਲਿਆ, ਆਉਣ ਵਾਲਾ ਸੀਜ਼ਨ ਹੀ ਸਾਡਾ ਚੰਗਾ ਹੋ ਜਾਵੇ ਜੀ।
ਮੈਂ ਤੇ ਕੀ ਹਾਲਾਤ ਨੇ ਮੰਡੀ ਦੇ ਇਸ ਵਾਰ?
ਨਵੀਨ ਕੁਮਾਰ ਮੇਰਾ ਨਾਮ ਹੈ, ਅਵਾਨ ਮੰਡੀ ਤੁਸੀਂ ਬੋਲਦੇ ਆ। ਹਾਲਾਤ ਮੰਡੀ ਦੇ ਬਹੁਤ ਜ਼ਿਆਦਾ ਕ੍ਰਿਟੀਕਲ ਹੋਏ ਪਏ ਆ ਟਾਈਮ ਤੇ, ਕਿਉਂਕਿ ਕਾਰਨ ਹੜ੍ਹਾਂ ਦਾ ਕਾਰਨ ਬਹੁਤ ਜ਼ਿਆਦਾ 100% ਹੀ ਝੋਨੇ ਦਾ ਨੁਕਸਾਨ ਹੋ ਚੁੱਕਿਆ।
ਕਾਰਨ ਕੀ ਰਿਹਾ ਜ਼ਿਆਦਾ? ਕਿੰਨੇ ਕੁ ਹੁਣ ਤੱਕ ਮੰਡੀ 'ਚ ਝੋਨਾ ਆਇਆ ਤੇ ਪਹਿਲਾਂ ਕਿੰਨਾ ਕੁ ਆਉਂਦਾ ਸੀ?
ਸਭ ਤੋਂ ਪਹਿਲਾਂ ਪਹਿਲਾਂ ਅੱਜ ਤੋਂ ਕੋਈ 2 ਸਾਲ ਜਾਂ ਸਾਲ ਪਹਿਲਾਂ ਵੀ ਗਿਣਿਆ ਜਾਵੇ ਤੇ ਮੰਡੀ 'ਚ ਇਸ ਟਾਈਮ 1 ਲੱਖ ਤੋਂ 1.5 ਲੱਖ ਬੋਰੀ ਮੰਡੀ 'ਚ ਰਾਈਵਲ ਆ ਜਾਂਦੀ ਸੀਗੀ। ਇਸ ਟਾਈਮ ਤੇ ਮੈਂ 1000 ਤੋਂ 1200 ਬੋਰੀ ਰਾਈਵਲ ਹੈ, ਉਹ ਵੀ ਸਭ ਤੋਂ ਮਿੱਟੀ ਨਾਲ ਖਰਾਬ ਹੋਇਆ ਰਾਈਵਲ ਸਾਰਾ ਆਇਆ।
ਰੇਟ ਰੂਟ ਕਿੰਨਾ ਕੁ ਲੱਗ ਰਿਹਾ ਝੋਨੇ ਦਾ ਤੇ ਕੀ ਹਾਲਾਤ ਨੇ ਜ਼ਿਮੀਂਦਾਰਾਂ ਦੇ?
ਰੇਟ ਜੀ ਜੇ ਸਰਕਾਰ ਦੇ ਹਿਸਾਬ ਨਾਲ ਮਾਲ ਚੜੀ, ਸਰਕਾਰ ਦੇ ਹਾਲਾਤ ਜਿਹੜੇ ਮਾਲ ਆ ਉਹ ਤੇ ਸਰਕਾਰੀ ਰੇਟ ਹੀ ਲੱਗੇਗਾ। ਬਾਕੀ ਜਿਹੜਾ ਦਾ ਹਾਲਾਤ ਆ, ਪ੍ਰਾਈਵੇਟ ਕੰਪਨੀਆਂ ਵੇਖੋ ਕੀ ਰੇਟ ਖਰੀਦਦੀਆਂ, 600 ਜਾਂ 700, ਇਸ ਹਿਸਾਬ ਤੋਂ ਜਾਂ ਵੱਧ ਤੋਂ ਵੱਧ 1000 ਰੁਪਏ ਮਾਲ ਦੇ ਹਿਸਾਬ ਨਾਲ ਖਰੀਦਿਆ ਜਾਊ, ਕਿਉਂਕਿ ਮਿੱਟੀ ਨਾਲ ਮਾਲ ਬਹੁਤ ਜ਼ਿਆਦਾ ਖਰਾਬ ਹੋ ਗਿਆ, 100% ਹੀ ਮਾਲ ਖਰਾਬ ਹੋ ਗਿਆ।
ਇੱਥੇ ਕਿਸਾਨਾਂ ਨੂੰ ਵੱਡੇ ਨੁਕਸਾਨ ਹੋਇਆ, ਤੁਹਾਡਾ ਆੜ੍ਹਤੀ ਤੇ ਪੱਲੇਦਾਰਾਂ ਦਾ ਵੀ ਕਾਫੀ ਨੁਕਸਾਨ ਹੋਇਆ।
ਪੱਲੇਦਾਰਾਂ ਦਾ ਵੀ ਕਿਸੇ ਨੁਕਸਾਨ ਆਇਆ ਜੀ, ਗੱਡੀਆਂ ਦਾ ਨੁਕਸਾਨ ਆਇਆ, ਟਰੱਕਾਂ ਨੂੰ ਮਾਲ ਨਹੀਂ ਮਿਲਣਾ, ਨਾ ਲੋਡਿੰਗ ਹੋਣੀ ਆ, ਕਿਉਂਕਿ ਸਰਕਲ ਆੜ੍ਹਤੀ ਦੇ ਸਿਰ ਤੋਂ ਚੱਲਦਾ ਆ। ਆੜ੍ਹਤੀ ਨਾਲ ਡਿਪੈਂਡ ਜ਼ਿਮੀਦਾਰ ਹੁੰਦਾ, ਜ਼ਿਮੀਦਾਰ ਦਾ ਅਗਰ ਮਾਲ ਨਹੀਂ ਹੈਗਾ ਤੇ ਆੜ੍ਹਤੀ ਦਾ ਸਰਕਲ ਨਾਲ ਜਾਂ ਪੱਲੇਦਾਰ ਦਾ ਸਰਕਲ ਨਹੀਂ ਚੱਲੇਗਾ, ਟਰੱਕਾਂ ਦਾ ਸਰਕਲ ਨਹੀਂ ਚੱਲੇਗਾ।
ਕਿੰਨਾ ਕੁ ਨੁਕਸਾਨ ਤੁਹਾਡਾ ਆਪਣਾ, ਤੁਸੀਂ ਕਿੰਨਾ ਕੁ ਨੁਕਸਾਨ ਮੰਨਦੇ ਹੋ?
ਸਾਡਾ ਜੀ 95 ਤੋਂ 100% ਹੀ ਨੁਕਸਾਨ ਹੋਇਆ, ਸਾਰੀ ਮੰਡੀ ਦਾ ਹੀ 100% ਨੁਕਸਾਨ ਹੋਇਆ।
ਇਸ ਵੇਲੇ ਵਿਹਲੀ ਆ ਰਹੀ ਨਜ਼ਰ ਆ ਰਹੀ ਮੰਡੀ ਤੋਂ?
ਇਸ ਟਾਈਮ ਮੰਡੀ ਬਿਲਕੁਲ ਖਾਲੀ ਹੈ ਜੀ। ਇਸ ਟਾਈਮ ਦੇ ਮੰਡੀ ਦੇ ਵਿੱਚ ਹਾਲਾਤ ਤੁਸੀਂ ਵੇਖੋ, ਵੱਧ ਤੋਂ 1000 ਤੋਂ 1200 ਬੋਰੀ ਵਾਹੀ ਆ, ਉਹ ਵੀ ਜਿਹੜੀ ਪਾਣੀ ਦੇ ਨਾਲ ਹੜੀ ਹੋਈ ਆ, ਦਾਣੇ ਹੋਈ ਆਏ ਸਾਰੀ ਮੰਡੀ ਤੁਸੀਂ ਵੀਡੀਓ।